ਇਤਿਹਾਸ ਦੇ ਵਿੱਚ ਇੱਕ ਬਹੁਤ ਪਿਆਰੀ ਸਾਖੀ ਆਉਂਦੀ ਹੈ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦੀ, ਜਦੋਂ ਸਤਿਗੁਰੂ ਜੀ ਨੇ ਇੱਕ ਗਰੀਬ ਦੀ ਗਰੀਬੀ ਖਤਮ ਕਰਕੇ ਕਿਵੇਂ ਉਸ ਦਾ ਪਾਰ ਉਤਾਰਾ ਕੀਤਾ। ਇਤਿਹਾਸ ਵਿੱਚ ਆਉਂਦਾ ਹੈ ਕਿ ਜਗਰਾਉਂ ਦੇ ਲਾਗੇ ਇੱਕ ਪਿੰਡ ਹੈ ਮੱਲਾ, ਉੱਥੇ ਇੱਕ ਸਿੱਖ ਰਹਿੰਦਾ ਹੈ ਜਿਸ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਸਿੱਖੀ ਧਾਰੀ ਸੀ। ਇਤਿਹਾਸ ਦੇ ਵਿੱਚ ਉਹਦਾ ਨਾਮ ਆਉਂਦਾ ਹੈ ਭਾਈ ਧਰਮਾ। ਭਾਈ ਧਰਮਾ ਬਹੁਤ ਗਰੀਬ ਹੈ ਅਤੇ ਆਪਣੇ ਮਨ ਦੇ ਵਿੱਚ ਸੋਚ ਰਿਹਾ ਹੈ ਕਿ ਕਹਿੰਦਾ ਵੀ ਮੈਂ ਕਾਹਦਾ ਸਿੱਖ ਹਾਂ, ਘਰ ਮੇਰੇ ਇੰਨੀ ਗਰੀਬੀ ਹੈ, ਦਲਿੱਦਰ ਹੈ, ਕੋਈ ਪੈਸਾ ਮੇਰੇ ਕੋਲ ਨਹੀਂ, ਰੱਬ ਨਾ ਕਰੇ ਕੱਲ੍ਹ ਨੂੰ ਮੇਰੇ ਘਰੇ ਦੋ ਸਿੱਖ ਆ ਜਾਣ, ਮੈਂ ਕਿਸੇ ਨੂੰ ਰੋਟੀ ਪ੍ਰਸ਼ਾਦਾ ਕਿਵੇਂ ਛਕਾਵਾਂਗਾ, ਕਿਉਂਕਿ ਮੇਰਾ ਤਾਂ ਆਪਣਾ ਹੀ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਕੱਲ੍ਹ ਨੂੰ ਮੇਰੇ ਬੱਚੇ ਅੱਜ ਜਵਾਨ ਹੋ ਗਏ ਹਨ, ਇਹਨਾਂ ਦਾ ਮੈਂ ਰਿਸ਼ਤਾ ਕਰਨਾ ਹੈ, ਕਿਹੜਾ ਮੇਰੇ ਗਰੀਬ ਨਾਲ ਮੇਰੇ ਬੱਚਿਆਂ ਨਾਲ ਰਿਸ਼ਤਾ ਜੋੜੇਗਾ, ਕਿਹੜਾ ਮੇਰਾ ਕੁੜਮ ਬਣੇਗਾ। ਜਦ ਮੇਰਾ ਘਰ ਦੇਖਣਗੇ ਤਾਂ ਮੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਕਰੇਗਾ। ਬੜਾ ਹੈਰਾਨ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਹੈ ਆਪਣੇ ਆਪ ਨੂੰ ਦੇਖ ਕੇ, ਆਪਣੇ ਹਾਲਾਤਾਂ ਨੂੰ ਦੇਖ ਕੇ ਕਿ ਸਮਾਂ ਕਦੋਂ ਤੱਕ ਇਸੇ ਤਰ੍ਹਾਂ ਹੀ ਰਹੇਗਾ, ਕਦੋਂ ਤੱਕ ਮੈਂ ਗਰੀਬੀ ਦੀ ਜ਼ਿੰਦਗੀ ਬਤੀਤ ਕਰਾਂਗਾ, ਇਹ ਜਿੱਲਤ ਦੀ ਜ਼ਿੰਦਗੀ ਚੋਂ ਮੈਂ ਕਿਵੇਂ ਨਿਕਲਾਂਗਾ। ਪਰ ਉਸ ਨੂੰ ਫਿਰ ਗੁਰੂ ਤੇ ਵਿਸ਼ਵਾਸ ਆਉਂਦਾ ਹੈ ਕਿ ਜੇ ਮੈਂ ਗਰੀਬ ਹਾਂ, ਮੇਰਾ ਗੁਰੂ ਤਾਂ ਫਿਰ ਸਮਰੱਥ ਹੈ ਨਾ, ਗੁਰੂ ਤਾਂ ਮੇਰਾ ਪੂਰਾ ਹੈ ਨਾ, ਵੀ ਕਿਉਂ ਨਾ ਸੱਚੇ ਪਾਤਸ਼ਾਹ ਜੀ ਕੋਲ ਜਾ ਕੇ ਮੈਂ ਕਹਾਂ ਵੀ ਸਤਿਗੁਰੂ ਜੀ ਮੇਰੀ ਗਰੀਬੀ ਨੂੰ ਖਤਮ ਕਰ ਦਿਓ। ਅੱਜ ਦਾ ਵੀ ਸਮਾਂ ਆਪਾਂ ਦੇਖਦੇ ਹੀ ਹਾਂ ਸੰਗਤ ਜੀ ਵੀ ਗਰੀਬ ਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਜੁੜਦਾ। ਜਿੰਨੇ ਰਿਸ਼ਤੇ ਆਲੇ ਦੁਆਲੇ ਫਿਰਦੇ ਹਨ, ਚਾਹੇ ਤੁਹਾਡੇ ਘਰ 'ਚ ਹਨ, ਚਾਹੇ ਤੁਹਾਡੇ ਘਰ ਤੋਂ ਬਾਹਰ ਹਨ, ਤੁਸੀਂ ਗੇੜਾ ਮਾਰ ਕੇ ਦੇਖ ਲਓ, ਆਪਣੀ ਹੋਸ਼ ਦੇ ਵਿੱਚ ਦੇਖ ਲਓ ਕਿ ਗਰੀਬ ਦੇ ਨਾਲ ਅਮੀਰ ਕਿਹੜਾ ਰਿਸ਼ਤਾ ਕਰਦਾ ਹੈ। ਸਮਾਂ ਹੀ ਇਹੋ ਜਿਹਾ ਚੱਲ ਰਿਹਾ ਹੈ। ਇਹ ਤਾਂ ਮੇਰਾ ਸਤਿਗੁਰੂ ਹੀ ਹੈ ਜੋ ਨੀਚੋਂ ਉੱਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਆਓ ਆਪਣੀ ਪਤਨੀ ਨੂੰ ਕਹਿੰਦਾ ਹੈ ਭਾਈ ਧਰਮਾ ਕਿ ਭਗਵਾਨ ਨੇ ਮੈਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਅੰਮ੍ਰਿਤਸਰ ਜਾਣਾ ਹੈ, ਨਮਸਕਾਰ ਕਰਨੀ ਹੈ। ਸਤਿਗੁਰੂ ਜੀ ਅੱਗੇ ਬੇਨਤੀ ਕਰਾਂਗਾ ਕਿ ਸਤਿਗੁਰੂ ਜੀ ਮੇਰੀ ਵੀ ਗਰੀਬੀ ਖਤਮ ਕਰ ਦਿਓ, ਕਿਉਂਕਿ ਜਿਵੇਂ ਦੇ ਆਪਣੇ ਹਾਲਾਤ ਚੱਲ ਰਹੇ ਹਨ, ਬੱਚੇ ਜਵਾਨ ਹੋ ਗਏ ਹਨ, ਕਿੰਨਾ ਕੁ ਚਿਰ ਹੋਰ ਆਪਾਂ ਇਸ ਤਰ੍ਹਾਂ ਜ਼ਿੰਦਗੀ ਬਤੀਤ ਕਰਾਂਗੇ। ਉਹ ਅੰਮ੍ਰਿਤਸਰ ਆ ਜਾਂਦਾ ਹੈ। ਅਕਾਲ ਤਖਤ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਹਨ। ਸੰਗਤਾਂ ਬੈਠੀਆਂ ਹਨ ਤੇ ਉਸ ਤੋਂ ਬਾਅਦ ਇੱਕ ਸਿੰਘ ਆਵਾਜ਼ ਲਗਾਉਂਦਾ ਹੈ ਕਿ ਭਾਈ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਨੂੰ ਮਿਲਣਾ ਹੈ, ਕੋਈ ਗੱਲਬਾਤ ਕਰਨੀ ਹੈ, ਤਾਂ ਵਾਰੀ-ਵਾਰੀ ਆ ਕੇ ਆਪ ਜੀ ਗੱਲ ਕਰ ਸਕਦੇ ਹੋ। ਸੰਗਤ ਕੋਈ ਨਾ ਕੋਈ ਭੇਟਾਵਾਂ ਸਤਿਗੁਰੂ ਨੂੰ ਅਰਪਣ ਕਰ ਰਹੇ ਹਨ, ਨਮਸਕਾਰ ਕਰ ਰਹੇ ਹਨ। ਤੇ ਜਦੋਂ ਭਾਈ ਧਰਮੇ ਦੀ ਵਾਰੀ ਆਉਂਦੀ ਹੈ ਨਾ, ਤੇ ਵਿਚਾਰੇ ਦੀ ਜੇਬ 'ਚ ਜਦੋਂ ਹੱਥ ਮਾਰਦਾ ਹੈ, ਕੋਈ ਪੈਸਾ ਨਹੀਂ ਹੁੰਦਾ। ਬੜਾ ਆਪਣੇ ਆਪ ਤੇ ਤਰਸ ਕਰਦਾ ਹੈ, ਬਹੁਤ ਦੁਖੀ ਹੁੰਦਾ ਹੈ ਕਿ ਸਤਿਗੁਰੂ ਮੈਂ ਤੇਰਾ ਕਿਹੋ ਜਿਹਾ ਸਿੱਖ ਹਾਂ, ਲੋਕ ਤੈਨੂੰ ਇੰਨੀਆਂ ਇੰਨੀਆਂ ਭੇਟਾਵਾਂ ਦੇ ਕੇ ਨਮਸਕਾਰ ਕਰ ਰਹੇ, ਮੇਰੇ ਕੋਲ ਤਾਂ ਇੱਕ ਪੈਸਾ ਵੀ ਨਹੀਂ। ਜਦੋਂ ਉਸ ਦੀ ਵਾਰੀ ਆਉਂਦੀ ਹੈ ਨਾ, ਕਿਉਂਕਿ ਸਤਿਗੁਰੂ ਜੀ ਦੇ ਝੌਰ ਸਾਹਿਬ ਦੋ ਸਿੰਘ ਝੁਲਾ ਰਹੇ ਹਨ, ਤੇ ਜਾ ਕੇ ਨਮਸਕਾਰ ਕਰਕੇ ਖਾਲੀ ਹੱਥ ਬਿਨਾਂ ਪੈਸੇ ਤੋਂ ਫਿਰ ਆਪਣੀ ਜਗ੍ਹਾ ਤੇ ਬੈਠ ਜਾਂਦਾ ਹੈ। ਸਤਿਗੁਰੂ ਜੀ ਆਵਾਜ਼ ਮਾਰਦੇ ਹਨ ਕਿ ਭਾਈ ਧਰਮਾ ਜੀ, ਹੋਰ ਸਭ ਠੀਕ ਹੈ? ਹੋਰ ਨਗਰ ਖੇੜਾ ਤੁਹਾਡਾ ਠੀਕ ਹੈ? ਪਰਿਵਾਰ ਸਭ ਠੀਕ ਹੈ? ਭਾਈ ਧਰਮਾ ਕਹਿੰਦਾ ਹਾਂਜੀ ਸਤਿਗੁਰੂ ਜੀ। ਸਤਿਗੁਰੂ ਜੀ ਤਾਂ ਸਭ ਦੇ ਦਿਲਾਂ ਦੀਆਂ ਜਾਣਦੇ ਹਨ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਸਤਿਗੁਰੂ ਜੀ ਦੂਸਰੀ ਵਾਰ ਫੇਰ ਪੁੱਛਦੇ ਹਨ ਵੀ ਭਾਈ ਧਰਮਾ ਜੀ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ? ਕੋਈ ਤੁਹਾਨੂੰ ਕੁਝ ਚਾਹੀਦਾ ਹੈ? ਕਹਿੰਦਾ ਨਹੀਂ ਸਤਿਗੁਰੂ ਜੀ। ਮਨ ਦੇ ਵਿੱਚ ਸੋਚ ਰਿਹਾ ਹੈ ਕਿ ਇੰਨੀ ਸੰਗਤ ਦੇ ਵਿੱਚ, ਇੰਨੇ ਲੋਕਾਂ ਦੇ ਵਿੱਚ ਮੈਂ ਕਿਸ ਤਰ੍ਹਾਂ ਗੁਰੂ ਤੋਂ ਮੰਗਾਂ ਕਿ ਮੇਰੀ ਇੰਨੀ ਗਰੀਬੀ ਹੈ, ਮੈਨੂੰ ਪੈਸੇ ਦੇ ਦਿਓ, ਮੈਨੂੰ ਆਹ ਵਸਤੂ ਦੇ ਦਿਓ। ਵੀ ਨਹੀਂ, ਆਪਾਂ ਮੰਗਣਾ ਨਹੀਂ। ਕਿਸ ਮੂੰਹ ਨਾਲ ਮੈਂ ਸਤਿਗੁਰੂ ਤੋਂ ਮੰਗਾਂਗਾ?
ਇਹ ਸੋਚ ਕੇ ਭਾਈ ਧਰਮਾ ਦੂਸਰੇ ਪਾਸੇ ਆ ਜਾਂਦਾ ਹੈ ਤੇ ਸਤਿਗੁਰੂ ਜੀ ਫਿਰ ਖੜ੍ਹੇ ਹੋ ਜਾਂਦੇ ਹਨ, ਸੰਗਤ ਵੀ ਖੜ੍ਹੀ ਹੋ ਜਾਂਦੀ ਹੈ ਤੇ ਸਤਿਗੁਰੂ ਜੀ ਆਵਾਜ਼ ਮਾਰਦੇ ਹਨ ਕਿ ਭਾਈ ਧਰਮਾ ਜੀ, ਤੇ ਭਾਈ ਧਰਮਾ ਜੀ ਸਤਿਗੁਰੂ ਜੀ ਦੇ ਅੱਗੇ ਆ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਹਨ ਕਿ ਭਾਈ ਧਰਮਾ ਜੀ, ਜੇ ਕੁਝ ਮੰਗਣਾ ਨਹੀਂ ਫਿਰ ਮੈਨੂੰ ਕੁਝ ਦੇ ਦਿਓ। ਜਦੋਂ ਇਹ ਗੱਲ ਭਾਈ ਧਰਮੇ ਦੇ ਕੰਨਾਂ ਵਿੱਚ ਪਈ ਨਾ, ਉਹ ਸੋਚਦਾ ਹੈ ਕਿ ਮੈਂ ਗਰੀਬ, ਚੱਜ ਦੇ ਮੇਰੇ ਕੱਪੜੇ ਨਹੀਂ, ਪੈਸਾ ਟਕਾ ਮੇਰੇ ਕੋਲ ਨਹੀਂ, ਗਰੀਬੀ ਮੇਰੇ ਘਰ ਅੱਤ ਦੀ, ਦਲਿੱਦਰ ਮੇਰੇ ਘਰ ਅੱਤ ਦਾ, ਤੇ ਮੈਂ ਸਤਿਗੁਰੂ ਨੂੰ ਕੀ ਦੇ ਸਕਦਾ? ਸਤਿਗੁਰੂ ਜੀ ਨੇ ਫਿਰ ਕਹਿੰਦੇ ਹੱਥ ਜੋੜ ਕੇ ਕਿਹਾ ਕਿ ਭਾਈ ਧਰਮਾ ਜੀ, ਜੇ ਕੁਝ ਲੈਣਾ ਨਹੀਂ ਫਿਰ ਕੁਝ ਦੇ ਦਿਓ। ਉਹ ਕਹਿੰਦਾ, ਭਾਈ ਧਰਮਾ ਕਹਿੰਦਾ, ਸਤਿਗੁਰੂ ਜੀ ਮੇਰੇ ਕੋਲ ਕੀ ਹੈ, ਗਰੀਬ ਜਿਹਾ ਮੈਂ ਆਪ ਜੀ ਦਾ ਸਿੱਖ ਹਾਂ। ਸਤਿਗੁਰੂ ਜੀ ਨੇ ਫੇਰ ਕਿਹਾ, ਕਹਿੰਦੇ ਭਾਈ ਧਰਮਾ ਜੀ, ਜੇ ਕੁਝ ਲੈਣਾ ਨਹੀਂ ਨਾ ਫਿਰ ਕੁਝ ਦੇ ਦਿਓ। ਇਸ ਤਰ੍ਹਾਂ ਕਰੋ, ਜੋ ਸਾਡੀ ਬੇਟੀ ਹੈ ਨਾ, ਮੇਰੀ ਸੁਪੁੱਤਰੀ ਬੀਬੀ ਵੀਰੋ, ਉਹਦੇ ਲਈ ਮੈਂ ਆਪ ਜੀ ਦੇ ਪੁੱਤਰ ਦਾ ਰਿਸ਼ਤਾ ਮੰਗਦਾ ਹਾਂ। ਸੱਚ ਜਾਣਿਓ, ਜਦੋਂ ਇਹ ਗੱਲ ਸਤਿਗੁਰੂ ਜੀ ਨੇ ਭਾਈ ਧਰਮਾ ਨੂੰ ਕਹੀ ਨਾ, ਕਹਿੰਦੇ ਭੁੱਬਾਂ ਨਿਕਲ ਗਈਆਂ, ਹੱਥ ਜੋੜ ਕੇ ਸਤਿਗੁਰੂ ਦੇ ਚਰਨੀਂ ਡਿੱਗ ਕੇ ਕਹਿੰਦਾ ਕਿ ਸਤਿਗੁਰੂ ਮੈਂ ਇੰਨੇ ਜੋਗਾ ਕਿੱਥੇ। ਸਤਿਗੁਰੂ ਕਹਿੰਦੇ ਕਿ ਸਿੱਖ ਕਦੇ ਵੀ ਗਰੀਬ ਨਹੀਂ ਹੋ ਸਕਦਾ, ਇਹ ਤੇਰੇ ਮਨ ਦਾ ਵਹਿਮ ਹੈ। ਅਸੀਂ ਤੇਰੇ ਬੇਟੇ ਦਾ ਰਿਸ਼ਤਾ ਆਪਣੀ ਬੇਟੀ ਨਾਲ ਕਰਨਾ ਹੈ। ਭਾਈ ਧਰਮਾ ਜੀ, ਤੁਸੀਂ ਘਬਰਾਉਣਾ ਕਿਸ ਗੱਲ ਤੋਂ ਹੈ? ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਕਿ ਐਸਾ ਸਤਿਗੁਰੂ ਇਨਸਾਨ ਨੂੰ ਕਿੱਥੇ ਮਿਲਣਾ ਹੈ ਜੋ ਗਰੀਬਾਂ ਨੂੰ ਆਪਣੇ ਕੁੜਮ ਬਣਾ ਲੈਂਦਾ ਹੈ, ਗਰੀਬਾਂ ਦੇ ਨਾਲ ਆਪਣੀ ਰਿਸ਼ਤੇਦਾਰੀ ਰੱਖਦਾ ਹੈ। ਅੱਜ ਆਲੇ ਦੁਆਲੇ ਝਾਤੀ ਮਾਰ ਕੇ ਦੇਖ ਲਓ ਕਿ ਹੈ ਕੋਈ ਐਸਾ ਗੁਰੂ, ਕੋਈ ਪੀਰ, ਕੋਈ ਵੀ ਜੋ ਗਰੀਬ, ਜੋ ਕਿਸੇ ਗਰੀਬ ਨੂੰ ਆਪਣਾ ਰਿਸ਼ਤੇਦਾਰ ਬਣਾਉਂਦਾ ਹੈ? ਬਿਲਕੁਲ ਵੀ ਨਹੀਂ। ਸਭ ਅਮੀਰਾਂ ਦੇ ਰਿਸ਼ਤੇਦਾਰ ਹਨ, ਅਮੀਰਾਂ ਦੀ ਰਿਸ਼ਤੇਦਾਰੀ ਹੈ। ਇਹ ਤਾਂ ਕੋਈ ਹੈ ਗੁਰਬਾਣੀ ਨੂੰ ਸਮਝਣ ਵਾਲਾ, ਕੋਈ ਗੁਰਬਾਣੀ ਦੀ ਕਦਰ ਕਰਨ ਵਾਲਾ ਜੋ ਕਿਸੇ ਗਰੀਬ ਨੂੰ ਸਿੱਖੀ ਦੇ ਆਧਾਰ ਤੇ ਉਹਦੀ ਕਦਰ ਕਰਦਾ ਹੈ, ਨਹੀਂ ਤਾਂ ਸਮਾਂ ਬਹੁਤ ਭਿਆਨਕ ਚੱਲ ਰਿਹਾ ਹੈ।
ਫਿਰ ਸਤਿਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਆਵਾਜ਼ ਮਾਰੀ ਅਤੇ ਕਿਹਾ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਆਪ ਜੀ ਇਸ ਤਰ੍ਹਾਂ ਕਰੋ, ਨਾਰੀਅਲ ਲੈ ਕੇ ਆਓ ਤੇ ਗਿਰੀ ਲੈ ਕੇ ਆਓ, ਆਪਾਂ ਨੇ ਬੀਬੀ ਵੀਰੋ ਦਾ ਰਿਸ਼ਤਾ ਅੱਜ ਹੀ ਕਰਨਾ ਹੈ। ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਸਤਿਗੁਰੂ ਜੀ ਨੇ ਉਸੇ ਦਿਨ ਹੀ ਸਾਰੀ ਸੰਗਤ ਦੇ ਸਾਹਮਣੇ ਐਲਾਨ ਕਰਕੇ ਭਾਈ ਧਰਮੇ ਦੇ ਸੁਪੁੱਤਰ ਭਾਈ ਸਾਧੂ ਨੂੰ ਬੀਬੀ ਵੀਰੋ ਦਾ ਰਿਸ਼ਤਾ ਕਰ ਦਿੱਤਾ ਤੇ ਉਸ ਦੀ ਅੰਤਾਂ ਦੀ ਗਰੀਬੀ ਤਾਂ ਖਤਮ ਚਲੋ ਕਰਨੀ ਸੀ, ਸਤਿਗੁਰੂ ਜੀ ਨੇ ਉਸ ਦਾ ਲੋਕ ਪਰਲੋਕ ਸਵਾਰ ਦਿੱਤਾ। ਕਿਉਂਕਿ ਸਾਧ ਸੰਗਤ ਜੀ, ਇੱਥੇ ਗੱਲ ਵਿਸ਼ਵਾਸ ਦੀ ਤੇ ਭਾਵਨਾ ਦੀ ਹੈ। ਕਈ ਵਾਰੀ ਕੋਈ ਕੁਛ ਨਹੀਂ ਮੰਗਦਾ ਪਰ ਸਭ ਕੁਝ ਮਿਲ ਜਾਂਦਾ ਹੈ। ਕਈ ਸਭ ਕੁਝ ਮੰਗਦੇ ਹਨ ਪਰ ਮਿਲਦਾ ਕੁਝ ਵੀ ਨਹੀਂ। ਇਸੇ ਕਰਕੇ ਗੁਰਬਾਣੀ ਵਿੱਚ ਵੀ ਕਿਹਾ ਹੈ ਕਿ
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ।
ਇੱਥੇ ਤੇ ਸਤਿਗੁਰੂ ਦੇ ਅੱਗੇ ਜੋ ਭਾਵਨਾ ਨਾਲ ਆਇਆ ਨਾ, ਸਭ ਕੁਝ ਹੀ ਹੈ ਸਤਿਗੁਰੂ ਦੇ ਘਰ। ਬਸ ਲੈਣ ਦੇ ਲਈ ਨਾ ਤੁਹਾਡੀ ਨੀਤ ਬਿਰਤੀ ਹੋਣੀ ਚਾਹੀਦੀ ਹੈ। ਸਤਿਗੁਰੂ ਤਾਂ ਸਭ ਕੁਝ ਦੇਣ ਲਈ ਜੋ ਤੇਰੀ ਦਾਤ ਹੈ ਇਨਸਾਨ ਤਿਆਰ ਬੈਠੇ ਹਨ। ਸੋ ਇਸ ਸਾਖੀ ਦਾ ਮਕਸਦ ਇਹੋ ਸੀ ਵੀ ਮੇਰਾ ਗੁਰੂ ਐਡਾ ਸਮਰੱਥ ਹੈ, ਸਰਵ ਵਿਆਪਕ ਹੈ, ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਉਹ ਚਾਹੇ ਤਾਂ ਕੀ ਨਹੀਂ ਕਰ ਸਕਦਾ। ਅਸੀਂ ਵੀ ਸਤਿਗੁਰੂ ਤੇ ਆਸ ਰੱਖੀਏ, ਵਿਸ਼ਵਾਸ ਰੱਖੀਏ, ਅਰਦਾਸ ਕਰੀਏ, ਸਤਿਗੁਰੂ ਜੀ ਸਾਡੇ ਵੀ ਕਾਰਜ ਸਵਾਰ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।